ਡੋਂਕਰ ਨੇ ਬਹੁਤ ਕੁੱਟਿਆ ਬਈ ਉਹਨੂੰ। ਜਦ ਉਹਦੇ ਅੱਖ ਤੇ ਮਾਰੀ, ਕਹਿੰਦਾ ਹਾਏ ਉਹ ਵੀਰੇ ਅੱਖ ਪਾੜਤੀ। ਮੈਂ ਭੱਜ ਕੇ ਡੋਂਕਰ ਤੋਂ ਛਡਾਉਣਾ।
ਵੀ ਐਂ ਜੇ ਮੁੰਡਾ ਕੋਈ ਖਰਾਬ ਕਰਨ ਲੱਗ ਜੇ ਤਾਂ ਮਾਰ ਵੀ ਮਾਰ ਕੇ ਵੀ ਸੱਟ ਦਿੰਦੇ ਆ?
ਮਾਰ ਦਿੰਦੇ ਆ ਵੀਰੇ, ਉਹ ਸਾਲੇ ਸਬੂਤ ਨਹੀਂ ਛੱਡਦੇ, ਮਾਰ ਕੇ ਛੱਡ ਦਿੰਦੇ ਆ, ਕਹਿੰਦੇ ਆ ਸਾਨੂੰ ਵੀ ਫਸਾਊ ਤੁਹਾਨੂੰ।
ਅੱਛਾ। ਤੁਸੀਂ ਗਏ ਵਾਪਸ ਲੈਣ ਗਏ, ਉੱਥੇ ਡਿੱਗੇ ਪਏ ਸੀ ਵਿਚਾਰੇ ਉਹ?
ਹਾਂ, ਇੱਕ ਡਿੱਗਿਆ ਪਿਆ ਸੀ, ਦੂਜਾ ਮੈਨੂੰ ਲੱਭਿਆ ਨਹੀਂ, ਉਹ ਫਿਰ ਮਗਰ ਪਤਾ ਨਹੀਂ ਉੱਠ ਕੇ ਕਿੱਧਰ ਚਲਿਆ ਗਿਆ।
ਹਾਂ। ਉਹ ਹਜੇ ਤੱਕ ਵੀ ਨਹੀਂ ਪਤਾ ਲੱਗਾ?
ਮੈਂ ਹਾਕਾਂ ਮਾਰਾਂ ਉੱਥੇ ਰੋਵਾਂ, ਓਏ ਆ ਜਾ ਤੇਰੀਆਂ ਭੈਣਾਂ ਦਾ ਕੀ ਹਾਲ ਹੋਊ ਬਈ, ਹ- ਹਲਵਾਈਆ ਬੋਲ ਮੈਂ ਆ ਗਿਆ ਤੈਨੂੰ ਲੈਣ।
ਹੂੰ।
ਮੇਰਾ ਰੋਣ ਨਿਕਲ ਗਿਆ ਬਈ, ਮੈਂ ਉੱਚੀ ਉੱਚੀ ਰੋਣ ਲੱਗ ਗਿਆ ਉੱਥੇ। ਉਹ ਫਿਰ ਲੱਭਿਆ ਨਹੀਂ, ਬਚ ਗਿਆ ਸੀ ਮੁੰਡਾ। ਉਹਨੇ ਫਿਰ ਇਟਲੀ ਜਾ ਕੇ ਮੈਨੂੰ ਦੱਸਿਆ, ਕਹਿੰਦਾ ਜਦੋਂ ਮੈਨੂੰ ਸੁਰਤ ਆਈ ਮੈਂ ਤੁਰ ਧਰ ਕੇ ਕਹਿੰਦਾ ਸੜਕ ਤੇ ਚਲਿਆ ਗਿਆ, ਹਾਲ ਦੂਜਾ ਹੋਇਆ ਸੀ।
ਅੱਛਾ। ਹਾਂ।
ਉੱਥੋਂ ਦੀ ਗੱਡੀ ਆਈ, ਉਹਨਾਂ ਨੇ ਪੁਲਿਸ ਨੂੰ ਫੋਨ ਕਰਤਾ, ਉਹਨੂੰ ਫਿਰ ਲੈ ਗਏ ਸੀ, ਫਿਰ ਲੋਗਰ ਭੇਜਤਾ, ਫਿਰ ਉੱਥੋਂ ਇਟਲੀ ਚਲਿਆ ਗਿਆ ਸੀ ਉਹ। ਉਹਨੇ ਮੈਨੂੰ ਫਿਰ ਹੁਣ ਦੱਸਿਆ ਮੁੰਡਿਆਂ ਨੇ ਵੀ ਸਾਲਿਆ ਦਿਓਲ ਗਿਆ ਸੀ ਤੈਨੂੰ ਭਾਲਣ।
ਅੱਛਾ। ਉੱਥੇ ਤੁਸੀਂ ਉਹਨੂੰ ਆਵਾਜ਼ਾਂ ਮਾਰੀਆਂ ਵੀ ਤੇਰੀਆਂ ਭੈਣਾਂ ਕੀ ਕਰਨਗੀਆਂ?
ਹਾਂ, ਬ- ਬ- ਬਹੁਤ ਮੇਰਾ ਬਾਈ ਰਾਤ ਰੋਣ ਨਿਕਲਿਆ ਉੱਥੇ, ਮੈਂ ਰੋਇਆ ਉੱਚੀ ਉੱਚੀ ਮਾਰਾਂ ਤਾਂ।
ਓਹੋ। ਆਏ ਹਾਏ ਹਾਏ ਹਾਏ।